ਤੁਸੀਂ ਵੇਖ ਰਹੇ ਹੋ Ajit Web TV, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਦਿਖਾਣੇ ਆ ਕਿਸ ਤਰ੍ਹਾਂ ਦਾਣਾ ਮੰਡੀ ਨਵਾਂ ਸ਼ਹਿਰ ਦੇ ਵਿੱਚ ਨਾ lifting ਹੋਣ ਕਰਕੇ ਅੰਬਾਰ ਲੱਗੇ ਹੋਏ ਨੇ। ਜਿੱਥੇ ਖਰੀਦ ਪ੍ਰਬੰਧ ਚੱਲ ਰਹੇ ਨੇ, ਉੱਥੇ ਇਸ ਵੇਲੇ ਕਿਸਾਨਾਂ ਨੂੰ ਵੱਡੀ ਸਮੱਸਿਆ ਆ ਰਹੀ ਹੈ। ਟਰਾਲੀਆਂ ਖੜੀਆਂ ਨਹੀਂ ਹੋ ਰਹੀਆਂ ਤੇ ਦਾਣਾ ਮੰਡੀ ਦੇ ਵਿੱਚ ਕਿਤੇ ਵੀ ਥਾਂ ਨਹੀਂ ਹੈਗਾ ਕਿ ਜਿੱਥੇ ਦਾਣੇ ਢੇਰੀ ਕੀਤੇ ਜਾ ਸਕਣ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਕਿਸਾਨਾਂ ਦੇ ਨਾਲ। ਵੱਡੀ ਸਮੱਸਿਆ ਇਸ ਵੇਲੇ ਬਣੀ ਹੋਈ ਹੈ।
ਮੈਂ ਜ਼ਿਮੀਂਦਾਰ ਗੁਰਚਰਨ ਸਿੰਘ ਜੀ, ਹਾਂ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਮੰਡੀ ਦੇ ਵਿੱਚ ਜੀ ਅਸੀਂ ਕਣਕ ਲੈ ਕੇ ਆਉਂਦੇ ਆ, ਭਰਾਈ ਠੀਕ ਠਾਕ ਹੋ ਰਹੀ ਆ ਆੜ੍ਹਤੀਆਂ ਵੱਲੋਂ, ਬਾਕੀ ਸਾਰੇ ਕੰਮ ਸਹੀ ਚੱਲ ਰਹੇ ਆ। ਲੇਬਰ ਦੀ ਕਮੀ ਹੋਣ ਕਰਕੇ, ਦੂਸਰਾ lifting ਦੀ ਬਹੁਤ ਕਮੀ ਆ ਜੀ, lifting ਨਹੀਂ ਹੋ ਰਹੀ, ਮਾਲ ਮੰਡੀਆਂ 'ਚੋਂ ਚੁੱਕਿਆ ਨਹੀਂ ਜਾ ਰਿਹਾ। ਇਸ ਕਰਕੇ ਮੰਡੀ ਦੇ ਵਿੱਚ ਅਨਾਜ ਉਤਾਰਨੇ ਨੂੰ ਬਹੁਤ ਤੰਗੀ ਆ ਰਹੀ ਆ, ਜ਼ਿਮੀਂਦਾਰ ਪਰੇਸ਼ਾਨ ਆ। ਸਵੇਰ ਤੋਂ ਸ਼ਾਮ ਤੱਕ ਟਰਾਲੀਆਂ ਨਹੀਂ ਉਤਰ ਰਹੀਆਂ। ਇਸ ਕਰਕੇ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ lifting ਕਰਾਈ ਜਾਵੇ, ਮੰਡੀ ਦੇ ਵਿੱਚ ਜ਼ਿਮੀਂਦਾਰਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਹਾਂਜੀ।
ਹੋਰ ਕੋਈ ਗੱਲ?
ਹੋਰ ਸਹੀ ਹੈ, ਠੀਕ ਹੈ ਸਾਰਾ, payment ਵੀ ਆਈ ਜਾ ਰਹੀ ਆ। ਹਾਂਜੀ, payment ਠੀਕ ਹੈ, ਚੱਲ ਰਹੀ ਹੈ, payment ਸਹੀ ਆ ਰਹੀ ਆ। ਬਟ ਇਹੀ ਹੈ ਸਾਰਾ ਜੀ, ਜਿਹੜਾ lifting ਨਹੀਂ ਹੋ ਰਹੀ। Lifting ਦਾ ਪੂਰਾ ਅੰਬਾਰ ਲੱਗੇ ਪਏ, ਮੰਡੀ ਭਰੀ ਪਈ ਆ ਸਾਰੀ ਦੀ ਸਾਰੀ ਜੀ।
ਜੇ ਮੀਂਹ ਪੈ ਜਾਵੇ ਕੋਈ?
ਹਾਂਜੀ, ਇਹਦੇ 'ਚ ਮੌਸਮ ਦੀ ਖਰਾਬੀ ਆ ਜਾਏ ਤਾਂ ਸਾਰਾ ਅਨਾਜ ਖਰਾਬ ਹੋਊਗਾ। ਹਾਂਜੀ, ਤੇ ਸਰਕਾਰ ਅੱਗੇ ਬੇਨਤੀ ਹੈ ਕਿ ਮਾਲ ਚੁਕਾਇਆ ਜਾਵੇ ਜਲਦੀ ਤੋਂ ਜਲਦੀ।
ਬਹੁਤ ਬਹੁਤ ਸ਼ੁਕਰੀਆ।
ਨਹੀਂ ਸਰ।
ਕੀ ਨਾਮ ਤੁਹਾਡਾ ਜੀ?
ਮੇਰਾ ਸੁਰਿੰਦਰ।
ਸੁਰਿੰਦਰ।
ਸੁਰਿੰਦਰ, ਹਾਂਜੀ।
ਹਾਂਜੀ, ਉਹ ਕਿੰਨੀ ਤਰੀਕ ਤੋਂ ਸ਼ੁਰੂ ਹੋਈਆਂ ਜੀ ਉਹ ਜਿਹੜੀ ਕਣਕ ਆਣੀ ਮੰਡੀ 'ਚ ਨਾ ਜੀ?
ਮੰਡੀ ਕੋਈ ਯਾਰ ਕਿ 10 ਦਿਨ ਹੋਏ, 10-12 ਦਿਨ, 10 ਦਿਨ।
ਤੇ ਕਿੰਨੇ ਕੁ ਦਿਨ ਆਉਣ ਦੀ ਸੰਭਾਵਨਾ ਹੈ ਕਿਆ ਅਗਲੇ ਮਹੀਨੇ ਦੀ?
ਬਸ ਜ਼ਿਆਦਾ ਜ਼ਿਆਦਾ 10 ਦਿਨ ਹੋਰ।
10 ਅਪ੍ਰੈਲ ਤੱਕ, ਮਈ ਤੱਕ?
10 ਦਿਨ ਹੋਰ।
10 ਦਿਨ ਹੋਰ। ਹੋਰ lifting ਦੀ ਕੋਈ ਸਮੱਸਿਆ ਆ ਰਹੀ?
Lifting ਦੀ ਸਮੱਸਿਆ ਹੈਗੀ ਹੈ ਜੀ।
ਹਾਂਜੀ।
ਉਹ ਸਭ ਪਾਸੇ ਹੀ ਆ।
ਕੀ ਸਮੱਸਿਆ ਆ ਰਹੀ ਹੋਈ, ਜਾਂ ਉਹ ਟਰੱਕ ਨਹੀਂ ਮਿਲਦੇ ਜਾਂ ਕੀ?
ਨਹੀਂ, ਟਰੱਕ ਵੀ ਮਿਲਦੇ, ਘੱਟ ਮਿਲਦੇ ਆ, ਪਰ ਮਾਲ ਜ਼ਿਆਦਾ ਇੱਕਦਮ ਹੀ ਡਿੱਗ ਗਿਆ ਆ ਕੇ ਨਾ ਮੰਡੀਆਂ ਵਿੱਚ। ਜਿਹੜੇ ਮਾਲ ਜ਼ਿਆਦਾ ਡਿੱਗਣ ਨਾਲ ਫਿਰ ਲੇਬਰ ਦੀ ਪ੍ਰੋਬਲਮ ਵੀ ਹੈਗੀ ਆ, ਟਰੱਕਾਂ ਦੀ ਪ੍ਰੋਬਲਮ ਹੋ ਜਾਂਦੀ ਹੈ, ਸਭ ਪ੍ਰੋਬਲਮਾਂ ਇਕੱਠੀਆਂ ਹੋ ਜਾਂਦੀਆਂ। ਇਹ ਤੇ ਬੇਬਸ ਸਾਰੇ ਹੋ ਜਾਂਦੇ ਆ ਜੀ।
ਅੱਜ ਅਸੀਂ ਦਾਣਾ ਮੰਡੀ ਕਟਾਰੀਆਂ, ਫੋਕਲ ਪੁਆਇੰਟ ਕਟਾਰੀਆਂ ਵਿੱਚ ਖੜ੍ਹੇ ਹਾਂ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਤਹਿਸੀਲ ਬੰਗਾ ਦੇ ਪਿੰਡ ਕਟਾਰੀਆਂ ਫੋਕਲ ਪੁਆਇੰਟ। ਅੱਜ ਤੱਕ ਇੱਥੇ 1,03,000 ਕੱਟਾ, ਮਤਲਬ 50,000, 52,000 ਕੁਇੰਟਲ ਕਣਕ ਦੀ ਅਰਾਈਵਲ ਆਈ ਹੋਈ ਹੈ, ਜਿਹਦੇ ਵਿੱਚੋਂ ਦੋ ਏਜੰਸੀ ਇੱਥੇ ਖਰੀਦੀਆਂ ਸੀ, ਪਨਸਪ ਅਤੇ FCI, Food Corporation of India. ਪਨਸਪ ਨੇ 15,000 ਕੱਟਾ ਖਰੀਦਿਆ ਤੇ FCI ਮਹਿਕਮੇ ਨੇ 88,000 ਜਿਹੜਾ ਬੈਗ ਉਹ ਖਰੀਦਿਆ ਹੋਇਆ ਤੇ ਟੋਟਲ 1.5 ਲੱਖ ਬੈਗ ਇੱਥੇ ਆਉਂਦਾ ਹੈਗਾ। ਤੇ FCI ਦੀ ਸਿਰਫ ਤੇ ਸਿਰਫ 10% ਹੀ ਅਜੇ ਤੱਕ ਉਹਦੀ lifting ਹੋਈ ਆ ਤੇ ਬਾਕੀ ਸਾਰਾ ਹੀ ਮੰਡੀਆਂ 'ਚ ਮਾਲ ਉੱਦਾਂ ਹੀ ਪਿਆ, ਖੁੱਲ੍ਹੇ ਅਸਮਾਨ ਥੱਲੇ ਪਿਆ।
ਤੇ ਜਿਹੜੀ ਚੁਕਾਈ ਹੈ ਬਹੁਤ ਢਿੱਲੀ ਆ ਤੇ 19 ਤਰੀਕ ਦੀ ਪਹਿਲੀ ਪਰਚੇਜ ਪਈ ਹੋਈ ਆ ਤੇ ਉਹ ਅਜੇ ਤੱਕ, ਅੱਜ ਦੀ ਹੁਣ ਦੀ ਡੇਟ ਤੱਕ ਅਜੇ ਕੋਈ ਪੇਮੈਂਟ ਨਹੀਂ ਪਈ ਹੈਗੀ। ਤੇ ਅਸੀਂ ਬਾਰ-ਬਾਰ ਪੁੱਛ ਰਹੇ ਹਾਂ ਨਾ ਤੇ ਪੇਮੈਂਟ ਨਹੀਂ ਪਈ। ਹਾਂ, ਉਹ ਫਿਲਹਾਲ ਤਾਂ ਪੇਮੈਂਟ ਪਈ ਨਹੀਂ, ਬਾਕੀ 24 ਘੰਟੇ ਦੇ ਪਹਿਲੀ ਪੇਮੈਂਟ ਹੋ ਤਾਂ ਲੇਟ ਜਾਂਦੀ ਹੈ, ਲੇਕਿਨ ਮੱਚ ਲੇਟ, ਬਹੁਤ ਜ਼ਿਆਦਾ ਲੇਟ ਹੈ, ਕਿਉਂ ਜ਼ਿਮੀਂਦਾਰ ਆ ਕੇ ਬਾਰ-ਬਾਰ ਪੁੱਛ ਰਹੇ ਆ ਤੇ ਅਸੀਂ ਵੀ ਉਹਨਾਂ ਨੂੰ ਗੱਲ ਕਰ ਰਹੇ ਹਾਂ, ਪਰ ਇੰਸਪੈਕਟਰ ਵੀ ਅੱਗੇ ਫੋਨ ਕਰੀ ਜਾ ਰਿਹਾ। ਕੋਈ ਦਫ਼ਤਰ ਦੀਆਂ ਕੋਈ ਟੈਕਨੀਕਲ ਪ੍ਰੋਬਲਮ ਹੋ ਸਕਦੀ, ਸਾਨੂੰ ਪਤਾ ਨਹੀਂ ਹੈਗਾ। ਤੇ ਲੇਕਿਨ 19 ਤਰੀਕ ਦੀ ਪਰਚੇਜ ਪਈ, ਅੱਜ ਤੱਕ ਇੱਕ ਵੀ ਮਤਲਬ ਸਾਨੂੰ ਕੋਈ ਪੈਸਾ ਨਹੀਂ ਆਇਆ ਹੈਗਾ। ਹਾਂਜੀ।
ਮੰਗ ਕੀ ਕਰਦੇ ਤੁਸੀਂ?
ਮੰਗ ਇਹ ਕਹਿੰਦੇ ਕਿ ਜਿਹੜੀ ਲਿਫਟਿੰਗ ਹੈ ਉਹ ਜਲਦੀ ਤੋਂ ਜਲਦੀ, ਬਹੁਤ ਜਲਦੀ, ਕਿਉਂ ਮੌਸਮ ਦਾ ਪਤਾ ਨਹੀਂ ਹੈਗਾ ਕਿ ਲੇਬਰ ਹੀ ਬੈਠੀ ਰਹਿੰਦੀ, ਇੱਕਦਮ ਸਾਰਾ ਬੋਝ ਪੈ ਜਾਂਦਾ। ਸਾਵੇਂ ਥੋੜ੍ਹੀ ਥੋੜ੍ਹੀ ਲਿਫਟਿੰਗ ਹੁੰਦੀ ਰਵੇ ਤਾਂ ਉਹ ਮੰਡੀ ਵੀ ਸਾਫ਼ ਹੁੰਦੀ ਰਹਿੰਦੀ ਹੈ, ਖਾਲੀ ਹੁੰਦੀ ਰਹਿੰਦੀ ਹੈ ਤੇ ਲੇਬਰ ਵੀ ਠੀਕ ਰਹਿੰਦੀ ਹੈ।
ਤੇ ਹੁਣ ਕਣਕ ਮੰਡੀ ਦੇ ਵਿੱਚ ਅਜੇ ਆ ਰਹੀ ਹੈ ਕਿ?
ਮੰਡੀ 'ਚ ਜਿਹੜੀ ਕਣਕ 1,03,000 ਬੈਗ ਆ ਗਿਆ ਹਨਾ।
ਹਾਂਜੀ।
ਤੇ ਇੱਥੇ ਸਾਡੀ ਮੰਡੀ 'ਚ 1.5 ਕੁ ਲੱਖ ਬੈਗ ਆ ਜਾਂਦਾ, ਮਤਲਬ 75,000 ਕੁਇੰਟਲ ਤੱਕ ਬੈਗ ਆ ਜਾਂਦਾ ਜੇ, ਮਤਲਬ 50,000 ਕੁਇੰਟਲ ਤੱਕ ਹੋਰ ਆਊਗਾ, ਕਿਉਂਕਿ ਅਜੇ ਮੰਡੀਆਂ 'ਚ ਪਿਆ ਵੀ ਥੱਲੇ ਮਾਲ ਭਰਨ ਵਾਲਾ ਵੀ ਪਿਆ ਹੈਗਾ, ਕਿਉਂਕਿ ਉਹ ਅਜੇ ਇੱਕਦਮ ਸਾਰਾ ਮਾਲ ਡਿੱਗ ਪਿਆ। ਕੁਝ 7 19 ਤੋਂ ਸ਼ੁਰੂ ਹੋਈ ਹੈ, 16 17 ਨੂੰ ਮਾਲ ਸ਼ੁਰੂ ਹੋਇਆ ਸੀ, 19 ਪਹਿਲੀ ਬੋਲੀ ਹੋਈ ਆ ਤੇ 8-10 ਦਿਨਾਂ ਦੇ ਵਿੱਚ ਸਾਰਾ ਹੀ ਮਾਲ ਬਾਹਰੋਂ ਆ ਗਿਆ, ਕਿਉਂਕਿ ਇੱਕਦਮ ਮੌਸਮ ਦੇ ਲਿਹਾਜ਼ ਨਾਲ ਲੋਕਾਂ ਨੂੰ, ਜ਼ਿਮੀਂਦਾਰਾਂ ਦੇ ਦਿਮਾਗ ਦੇ ਵਿੱਚ ਗੱਲ ਵੀ ਕਿਤੇ ਮੀਂਹ ਪੈ ਕੇ ਖਰਾਬ ਨਾ ਹੋ ਜਾਵੇ, ਇਸ ਕਰਕੇ ਸਾਰੀਆਂ ਮਸ਼ੀਨਾਂ ਇੱਕਦਮ ਉਹ ਮਾਲ ਵੱਢ ਹੋ ਗਿਆ ਤੇ ਫਿਰ ਲੇਬਰ ਦੀ ਪ੍ਰੋਬਲਮ ਆ ਜਾਂਦੀ ਹੈ ਇੱਕਦਮ ਜਦੋਂ ਸਾਰਾ ਮਾਲ ਆ ਜਾਵੇ, ਤਾਂ ਕਰਕੇ ਉਹ ਭਰਤੀ ਵੀ ਰਹਿੰਦੀ ਹੈਗੀ ਜੇ ਤੇ ਲਿਫਟਿੰਗ ਦਾ ਬੁਰਾ ਹਾਲ ਹੈਗਾ ਨਾ। ਇਸ ਕਰਕੇ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਲਿਫਟਿੰਗ ਕੀਤੀ ਜਾਵੇ ਤਾਂ ਜੋ ਲੇਬਰ ਵਿਹਲੀ ਹੋ ਸਕੇ, ਅਸੀਂ ਵਿਹਲੇ ਹੋ ਸਕੀਏ ਤੇ ਜਿਹੜੀ ਕਣਕ ਹੈ, ਅਨਾਜ ਉਹ ਖਰਾਬ ਨਾ ਹੋ।
आ गया, हम लोग भराई करके बोरी जगह बना बना के धाक मारे और धाक मारने के बाद लिफ्टिंग नहीं हो रहा, लिफ्टिंग का प्रॉब्लम चल रहा है। और जब मंडी में दाना आना बंद हो जाएगा तो हम लोग तो दिहाड़ी नहीं पकेगा और बैठ करके खाएंगे तो कुछ क्या कमा करके घर ले जाएंगे, क्या मिलेगा हम लोग को? घर में भी बाल बच्चा, बीवी, माँ पापा है। हम यही गुजारिश है हम लोग का, मजदूर का जो है, लिफ्टिंग बहुत जल्दी हो जाएगा तो हम लोग भी अपना अपना धंधा और काम में लग जाएंगे और दूसरा काम कर लेंगे, जो दो पैसा कमाई हो जाएगा।